ਮਾਣ ਪਿੱਛੇ ਕਰੋ ਪਿੱਛੇ ਕਰੋ ਪਿੱਛੇ ਜਾਣਾ ਕਿਸੇ ਆਪ ਪਿੱਛੇ ਹੋਣਾ ਜੀ ਤੀਆਂ ਮਾ ਨਹੀਂ ਪਿੱਛੇ ਮਾ ਪਿੱਛੇ ਜਾਓ ਤੁਹਾਨੂੰ ਲੱਗੇ ਗੋਫਰ ਆਇਆ ਗਿਆ ਅੱਛਾ ਮਾ ਕਰੀਆ ਕਰੋ ਮੰਨ ਲਈਏ ਇੱਕ ਮਿੰਟ ਚੋੜੀਏ ਪਿੱਛੇ ਕਰੋ ਪਿੱਛੇ हेलो फिर प्रसाद ਸਰਵਾਸਾਲ ਨੇ ਆਹ ਕਈਆਂ ਦੇ ਜੋੜੀ ਸੰਗਤ ਅੱਧਰ ਜਾਵੇ ਬੰਡੇ ਲੈ ਕੇ ਜਾਣ ਸਰ ਸਾਹਿਬ ਜੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਇਸ ਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਸ਼ਾਇਦ ਕੱਲ ਦਾ ਦਾ ਦਿਨ ਹੀ ਲੱਗੇ ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ ਸਾਰੇ ਸਿੰਘ ਸਾਹਿਬਾ ਜੀ ਨੇ ਹੋਰ ਨਾ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨਿਵਾਜਿਆ ਆਪ ਦੀ ਅਰਦਾਸ ਕਰਿਓ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਦਾ ਦੇ ਨਾਲ ਹਾਂਜੀ ਉਹ ਕੀਤਾ ਜਾਏਗਾ ਜੀ ਹਾਂਜੀ ਪਹਿਲੇ ਰੰਗ तकरीबन ਸਾਰਾ ਸਮਾਨ ਰੰਗ ਰੋਗਾਂ ਦਾ ਵੀ ਆ ਚੁੱਕਾ ਹੈ ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲੇ ਤਿੰਨ ਚਾਰ ਪੌੜੀ ਨਹੀਂ ਕਰੀ ਤੇ ਉਤਲੇ ਸਾਰੇ 10 12 ਪੌੜ ਜਿਹੜੇ ਇਹਦੇ ਵਿੱਚ ਸਾਰੀ ਸੇਵਾ ਸੰਪੂਰਨ ਇਹ ਸੇਵਾ ਦੋ ਦਿਨਾਂ ਚ ਹੋ ਜਾਣੀ ਸੰਪੂਰਨ ਜਿਹੜੀ ਥੱਲੇ ਕਾਰ ਸੇਵਾ ਹੈ ਜਿਹੜੀ ਫਿਰ ਆਪਾਂ ਜਲ ਛੱਡ ਦੇਣਾ ਤਿੰਨ ਚਾਰ ਪੌੜਾਂ ਤੱਕ ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ 8-10 ਦਿਨ ਲੱਗਣਗੇ ਈ 40 ਬੰਦਿਆਂ ਦੀ ਟੀਮ ਕਿਉਂਕਿ ਜਿਹੜਾ ਸਰੋਵਰ ਦੇ ਪਾੜਾ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ ਕਿੰਨਾ ਕੁ ਪਾਣਾ ਮੰਦਿਓ ਕਿ ਸੇਵਾ ਤੁਹਾਡੇ ਦੇਖ ਕੇ ਆਈ ਹੈ ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਵਾਜਿਆ ਜੀ ਗਰੀਬਾਂ ਨੂੰ ਨਵਾਜਿਆ ਜੀ ਵਾਹਿਗੁਰੂ ਗੁਰਦੁਆਰਾ ਕੌਲ ਸਰ ਸਾਹਿਬ ਵਿਖੇ ਬੀਬੀ ਕੌਲਾਂ ਜੀ ਦੇ ਸਥਾਨ ਤੇ ਅੱਜ ਪਵਿੱਤਰ ਸਰੋਵਰ ਦੀ ਜਿਹੜੀ ਆ ਇਹ ਕਾਰ ਸੇਵਾ ਸ਼ੁਰੂ ਹੋਈ ਹੈ ਮੈਂ ਸਾਰੀ ਸੰਗਤ ਨੂੰ ਪਾਧਨ ਸਰੋਵਰ ਦੇ ਵਿੱਚ ਪੈਂਟ ਹੋਣ ਵਾਲਾ ਸੀ ਤੇ ਥੱਲੇ ਜਿਹੜੀ ਘਾਰ ਹੁੰਦੀ ਆ ਇਹ ਕਈ ਵਾਰੀ ਵੱਜ ਜਾਂਦੀ ਤੇ ਆਮ ਸਿੱਖ ਕਈ ਵਾਰੀ ਮਹਿਸੂਸ ਕਰਦਾ ਇਸ ਤਰ੍ਹਾਂ ਪਰ ਮੈਂ ਦੇਖਦਾ ਇਹ ਜਿਹੜਾ ਸਮਾਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ ਇਹ ਜਿਹੜੀ ਲੋਕਾਂ ਦੀ ਚਾਰਨਾ ਦੀ ਧੂੜ ਥੱਲੇ ਸਰੋਵਰ ਦੇ ਵਿੱਚ ਬਹਿੰਦੀ ਆ ਇਹ ਬਹੁਤ ਕਿਸਮਤ ਵਾਲੇ ਜਿਹੜੇ ਕਰਮਾਂ ਵਾਲੇ ਸਰੀਰ ਆ ਉਹਨਾਂ ਦੇ ਹਿੱਸੇ ਆਉਂਦੀ ਆ ਸੋ ਅੱਜ ਇਹ ਕਾਰ ਸੇਵਾ ਆਰੰਭ ਹੋਈ ਆ ਮੈਂ ਜਿੱਥੇ ਬਾਬਾ ਗੁਰਕਬਾਲ ਸਿੰਘ ਜੀ ਜਿਹੜੇ ਇਸ ਕਾਰ ਸੇਵਾ ਜਿਨ੍ਹਾਂ ਦੇ ਸਪੋਰਟ ਕੀਤੀ ਗਈ ਆ ਉਹਨਾਂ ਨੂੰ ਵਧਾਈ ਦੇਣਾ ਤੇ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਬਾਅਦ ਤੋਂ ਬਾਅਦ ਸਮਾਂ ਕੱਢ ਕੇ ਆਪਾਂ ਇਸ ਕਾਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ ਫਿਰ ਕਈ ਵਾਰੀ ਸੁਭਨਾ ਸਮਾਂ ਹੀ ਨਹੀਂ ਬਣਦਾ ਉਮਰ ਖਤਮ ਹੋ ਜਾਂਦੀ ਆ ਤੇ ਬੰਦਾ ਤਰਸਦਾ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰ ਸੇਵਾ ਜਿਸ ਸੰਗਤਾਂ ਦੇ ਉਤਸ਼ਾਹ ਦੇ ਨਾਲ ਚੱਲ ਰਹੀ ਆ ਮੇਰੇ ਖਿਆਲ ਪੰਨਾਂ 24 ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਹੈ ਕੰਪਲੀਟ ਹੋ ਜਾਣੀ ਸੋ ਬਹੁਤ-ਬਹੁਤ ਸੰਗਤਾਂ ਨੂੰ ਤੇ ਬਾਬਾ ਜੀ ਨੂੰ ਵਧਾਈ ਦਿਨਾ ਕਿ ਕਾਰਜ ਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜੇ ਸਾਰੇ ਯੋਗਦਾਨ ਪਾਉਣ ਤੇ ਇਹ ਜਿਹੜਾ ਸੁਭਾਗਾ ਸਮਾਂ ਮਿਲਿਆ ਇਹ ਬੜੇ ਲੰਮੇ ਸਮੇਂ ਤੋਂ ਬਾਅਦ ਮਿਲਦਾ ਉਹ ਸਮੇਂ ਅਨੁਸਾਰ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਕਾਰਸੋਭਾ ਵਿੱਚ ਹਿੱਸਾ ਪਾਉਣ ਬਹੁਤ-ਬਹੁਤ ਧੰਨਵਾਦਵਾਹਿਗੁਰੂ